ਹੁਣ ਤਾਂ ਮੁਕੱਦਮਾ ਦਰਜ ਹੋ ਗਿਆ, ਹੁਣ ਚਾਹੁੰਦੇ ਹੋ ਚੰਗਾ ਸਬਕ ਸਿਖਾਉਣਾ ਚਾਹੁੰਦੇ ਹੋ?
ਪੋਲੀਟੀਕਲ ਲਾਈਨ ਹੈ, ਇਹ ਤਾਂ ਮੇਰੀ ਪੋਲੀਟੀਕਲ ਫਾਈਟ ਹੈ, ਪੋਲੀਟੀਕਲ ਮੈਂ ਲੜੂੰਗਾ। ਤਰਨਤਾਰਨ ਦੀ ਇਲੈਕਸ਼ਨ ਹੈ, let us ਸੀ, ਦੇਖਦੇ ਹਾਂ ਕੀ ਕਰਦਾ ਹੁੰਦਾ।
ਕੀ ਲੱਗਦਾ ਇਸ ਸਭ ਦਾ ਐਂਡ ਕਿੱਥੇ ਆ?
ਗੁਰਸਿੱਖ ਦੀ ਕਦੀ ਤਸੱਲੀ ਨਹੀਂ ਹੁੰਦੀ। ਮੈਂ ਨਹੀਂ ਤਸੱਲੀ ਹੁੰਦੀ ਮੇਰੀ ਇੱਦਾਂ। ਇਹਦੀ ਚੱਲੂਗੀ ਲੜਾਈ, ਪੋਲੀਟੀਕਲ ਲੜਾਈ ਚੱਲੂਗੀ, ਉਹ ਤੇ ਮੁੱਕਦੀ ਨਹੀਂ, ਨਹੀਂ ਮੁੱਕੂਗੀ। 27 ਦੇਖੋ, ਬੂਟਾ ਸਿੰਘ ਤੇ ਜੋ ਕਰਨਾ ਸੀ ਕਰ ਲਿਆ।
ਸਹਿਜ ਸੁਭਾਅ ਇਹ ਚੀਜ਼ ਨਿਕਲ ਗਈ, ਉਹਨਾਂ ਦਾ ਕੋਈ ਮਨਸ਼ਾ ਨਹੀਂ ਸੀ, ਚਲੋ ਉਹਨਾਂ ਨੇ ਮਾਫੀਆਂ ਵੀ ਮੰਗ ਲਈਆਂ।
ਜੇ ਉਹਨਾਂ ਦੀ ਭੈਣ ਜਾਂ ਮਾਂ ਖੜੀ ਹੋਵੇ ਸਾਹਮਣੇ, ਫਿਰ ਉਹ ਇਦਾਂ ਦੀ ਗੱਲ ਕਹਿ ਦੇਣਗੇ ਉਹਨਾਂ ਨੂੰ ਕੋਈ? ਉਹਨਾਂ ਦੀ ਜਦ ਤੁਸੀਂ ਸਾਹਮਣੇ ਖੜੇ ਹੋ ਉਹਦੇ ਐਜ਼ ਅ ਲੇਡੀ, ਜਾਂ ਉਹਦੀ ਭੈਣ ਜਾਂ ਮਾਂ, ਉਹਨਾਂ ਦਾ ਬਾਪ ਹੋਵੇ, ਬਾਪ ਦੇ ਉਹਨੂੰ ਸਿਰ ਤੇ ਰੱਖ ਲਈਦਾ, ਪਹਿਲਾਂ ਜੁੱਤੀਆਂ ਮਾਰ ਲਈਦੀਆਂ, ਫਿਰ ਉਹਨੂੰ ਕਹਾ ਮੇਰੇ ਸਿਰ ਤੇ ਚੜ੍ਹ ਜਾ। This was humanity, ਇਹ ਮਨੁੱਖਤਾ ਹੈ, ਇਹ ਤੁਹਾਡੀ ਮਾਨਸਤਾ। ਤੁਸੀਂ ਕੀ ਸਮਝਦੇ ਹੋ ਬੂਟਾ ਸਿੰਘ ਨੂੰ? ਬੂਟਾ ਸਿੰਘ ਟੁਆਏ ਹੈ, ਜਦੋਂ ਮਰਜ਼ੀ ਬਣਾ ਲਓ, ਜਦੋਂ ਮਰਜ਼ੀ ਤੋੜ ਕੇ ਜੋੜ ਕੇ ਬਣਾ ਲਓ। ਬੂਟਾ ਦੀ ਬਰਾਦਰੀ ਇੰਨੀ ਕਮਜ਼ੋਰ ਹੈ ਜਿਹੜੀ ਤੁਸੀਂ ਉਹਨੂੰ ਜਿਹੜੀ ਮਰਜ਼ੀ ਗੱਲ ਕਰਕੇ ਉਹਨਾਂ ਨੂੰ ਹੁਣ ਮਾਫੀ ਮੰਗ ਕੇ ਉਹਨਾਂ ਨੂੰ ਮਨਾ ਲਓ। ਕਿਉਂ? ਭਾਈ ਜੈਤਾ ਮਾੜਾ ਲੱਗਦਾ ਸੀ, ਉਹ ਨਹੀਂ ਸੀ ਚੰਗਾ।
ਪਰ ਸਾਡੇ ਗੁਰੂਆਂ ਨੇ ਤਾਂ ਮਾਫੀ ਦਾ ਵੀ ਤਾਂ ਕਿਹਾ ਵਾ ਕਿ ਅਗਰ ਆਪਾਂ ਮਾਫ ਕਰ ਦਿੰਦੇ ਬਹੁਤ ਵੱਡੀ ਗੱਲ ਵਾ।
ਇੱਥੇ ਕੁਐਸਚਨ ਕਰਾਂ, ਇੱਥੇ ਤੁਹਾਡੇ ਸੁਣ ਜਫਰਨਾਮਾ ਗੁਰੂ ਗੋਬਿੰਦ ਸਿੰਘ ਲਿਖਿਆ ਸੀ, ਔਰੰਗਜ਼ੇਬ ਰੋਇਆ ਸੀ, ਉਹ ਅੱਖਾਂ ਚੋਂ ਅੱਥਰੂ ਆਏ ਸੀ, ਮਾਫ ਕਰਤਾ ਸੀ, ਦਿੱਤੀ ਸੀ ਮਾਫੀ, ਮਾਫੀ ਦਿੱਤੀ ਸੀ।
ਜੀ। ਸਬਕ ਸਿਖਾਉਣਾ ਚਾਹੁੰਦੇ ਹੋ ਕਿ ਕੋਈ ਅੱਗੇ ਤੋਂ ਕੋਈ ਗਲਤੀ ਨਾ ਕਰੇ?
ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ? It's my duty. ਮੈਂ ਆਪਣੀ ਜੇ ਕੌਮ ਦੀ ਨੁਮਾਇੰਦਗੀ ਕਰਦਾ ਹਾਂ, ਜੋਗਿੰਦਰ ਸਿੰਘ ਪੜ੍ਹਿਆ ਲਿਖਿਆ, ਪੜ੍ਹ ਕੇ ਸਭ ਕੁਝ ਆਪਣੀ ਕੌਮ ਦੀ ਨੁਮਾਇੰਦਗੀ ਕਰਦਾ ਹੈ, ਤੇ ਮੈਂ ਸਾਡੇ ਤੇ ਬਈ ਬੋਲਾਂ, ਬੂਟਾ ਸਿੰਘ ਦੀ ਬੇਇੱਜ਼ਤੀ ਵਾਪਸ ਕਰ ਸਕਦਾ ਹੈ? ਆਪਣੇ ਪਿਓ ਨੂੰ, ਆਪਣੀ ਮਾਂ ਨੂੰ, ਆਪਣੀ ਭੈਣ ਨੂੰ ਕੋਈ ਅਪਸ਼ਬਦ ਕਹਿ ਸਕਦਾ ਜਿਹੜਾ ਉਹਨਾਂ ਨੂੰ ਪਤਾ ਲੱਗੇ ਹਾਰਟ ਹੋਵੇ? ਹੁਣ ਕਹਿੰਦਾ ਮੈਂ ਸਿਰ ਤੇ ਬਹਾਉਣਾ, ਹੁਣ ਜੁੱਤੀਆਂ ਮਾਰਦਾ, ਦੁਬਾਰਾ ਮਾਰਦਾ ਜੁੱਤੀਆਂ। ਅਸੀਂ ਨਹੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ, ਮੇਰੀ ਕੌਮ ਨਹੀਂ ਬਰਦਾਸ਼ਤ ਕਰਦੀ ਬੇਟਾ।
ਹੁਣ ਤਾਂ ਮੁਕੱਦਮਾ ਦਰਜ ਹੋ ਗਿਆ, ਹੁਣ ਚਾਹੁੰਦੇ ਹੋ ਚੰਗਾ ਸਬਕ ਸਿਖਾਉਣਾ ਚਾਹੁੰਦੇ ਹੋ?
ਪੋਲੀਟੀਕਲ ਲਾਈਨ ਹੈ, ਇਹ ਤਾਂ ਮੇਰੀ ਪੋਲੀਟੀਕਲ ਫਾਈਟ ਹੈ, ਪੋਲੀਟੀਕਲ ਮੈਂ ਲੜੂੰਗਾ। ਤਰਨਤਾਰਨ ਦੀ ਇਲੈਕਸ਼ਨ ਹੈ, let us ਸੀ, ਦੇਖਦੇ ਹਾਂ ਕੀ ਕਰਦਾ ਹੁੰਦਾ।
ਕੀ ਲੱਗਦਾ ਇਸ ਸਭ ਦਾ ਐਂਡ ਕਿੱਥੇ ਆ?
ਗੁਰਸਿੱਖ ਦੀ ਕਦੀ ਤਸੱਲੀ ਨਹੀਂ ਹੁੰਦੀ। ਮੈਂ ਨਹੀਂ ਤਸੱਲੀ ਹੁੰਦੀ ਮੇਰੀ ਇੱਦਾਂ। ਇਹਦੀ ਚੱਲੂਗੀ ਲੜਾਈ, ਪੋਲੀਟੀਕਲ ਲੜਾਈ ਚੱਲੂਗੀ, ਉਹ ਤੇ ਮੁੱਕਦੀ ਨਹੀਂ, ਨਹੀਂ ਮੁੱਕੂਗੀ। 27 ਦੇਖੋ, ਬੂਟਾ ਸਿੰਘ ਤੇ ਜੋ ਕਰਨਾ ਸੀ ਕਰ ਲਿਆ।
ਸਹਿਜ ਸੁਭਾਅ ਇਹ ਚੀਜ਼ ਨਿਕਲ ਗਈ, ਉਹਨਾਂ ਦਾ ਕੋਈ ਮਨਸ਼ਾ ਨਹੀਂ ਸੀ, ਚਲੋ ਉਹਨਾਂ ਨੇ ਮਾਫੀਆਂ ਵੀ ਮੰਗ ਲਈਆਂ।
ਜੇ ਉਹਨਾਂ ਦੀ ਭੈਣ ਜਾਂ ਮਾਂ ਖੜੀ ਹੋਵੇ ਸਾਹਮਣੇ, ਫਿਰ ਉਹ ਇਦਾਂ ਦੀ ਗੱਲ ਕਹਿ ਦੇਣਗੇ ਉਹਨਾਂ ਨੂੰ ਕੋਈ? ਉਹਨਾਂ ਦੀ ਜਦ ਤੁਸੀਂ ਸਾਹਮਣੇ ਖੜੇ ਹੋ ਉਹਦੇ ਐਜ਼ ਅ ਲੇਡੀ, ਜਾਂ ਉਹਦੀ ਭੈਣ ਜਾਂ ਮਾਂ, ਉਹਨਾਂ ਦਾ ਬਾਪ ਹੋਵੇ, ਬਾਪ ਦੇ ਉਹਨੂੰ ਸਿਰ ਤੇ ਰੱਖ ਲਈਦਾ, ਪਹਿਲਾਂ ਜੁੱਤੀਆਂ ਮਾਰ ਲਈਦੀਆਂ, ਫਿਰ ਉਹਨੂੰ ਕਹਾ ਮੇਰੇ ਸਿਰ ਤੇ ਚੜ੍ਹ ਜਾ। This was humanity, ਇਹ ਮਨੁੱਖਤਾ ਹੈ, ਇਹ ਤੁਹਾਡੀ ਮਾਨਸਤਾ। ਤੁਸੀਂ ਕੀ ਸਮਝਦੇ ਹੋ ਬੂਟਾ ਸਿੰਘ ਨੂੰ? ਬੂਟਾ ਸਿੰਘ ਟੁਆਏ ਹੈ, ਜਦੋਂ ਮਰਜ਼ੀ ਬਣਾ ਲਓ, ਜਦੋਂ ਮਰਜ਼ੀ ਤੋੜ ਕੇ ਜੋੜ ਕੇ ਬਣਾ ਲਓ। ਬੂਟਾ ਦੀ ਬਰਾਦਰੀ ਇੰਨੀ ਕਮਜ਼ੋਰ ਹੈ ਜਿਹੜੀ ਤੁਸੀਂ ਉਹਨੂੰ ਜਿਹੜੀ ਮਰਜ਼ੀ ਗੱਲ ਕਰਕੇ ਉਹਨਾਂ ਨੂੰ ਹੁਣ ਮਾਫੀ ਮੰਗ ਕੇ ਉਹਨਾਂ ਨੂੰ ਮਨਾ ਲਓ। ਕਿਉਂ? ਭਾਈ ਜੈਤਾ ਮਾੜਾ ਲੱਗਦਾ ਸੀ, ਉਹ ਨਹੀਂ ਸੀ ਚੰਗਾ।
ਪਰ ਸਾਡੇ ਗੁਰੂਆਂ ਨੇ ਤਾਂ ਮਾਫੀ ਦਾ ਵੀ ਤਾਂ ਕਿਹਾ ਵਾ ਕਿ ਅਗਰ ਆਪਾਂ ਮਾਫ ਕਰ ਦਿੰਦੇ ਬਹੁਤ ਵੱਡੀ ਗੱਲ ਵਾ।
ਇੱਥੇ ਕੁਐਸਚਨ ਕਰਾਂ, ਇੱਥੇ ਤੁਹਾਡੇ ਸੁਣ ਜਫਰਨਾਮਾ ਗੁਰੂ ਗੋਬਿੰਦ ਸਿੰਘ ਲਿਖਿਆ ਸੀ, ਔਰੰਗਜ਼ੇਬ ਰੋਇਆ ਸੀ, ਉਹ ਅੱਖਾਂ ਚੋਂ ਅੱਥਰੂ ਆਏ ਸੀ, ਮਾਫ ਕਰਤਾ ਸੀ, ਦਿੱਤੀ ਸੀ ਮਾਫੀ,
ਜੀ।
ਮਾਫੀ ਦਿੱਤੀ ਸੀ।
ਸਬਕ ਸਿਖਾਉਣਾ ਚਾਹੁੰਦੇ ਹੋ ਕਿ ਕੋਈ ਅੱਗੇ ਤੋਂ ਕੋਈ ਗਲਤੀ ਨਾ
ਕਿਉਂ ਨਹੀਂ? ਕਿਉਂ ਨਹੀਂ, ਕਿਉਂ ਨਹੀਂ? It's my duty. ਮੈਂ ਆਪਣੀ ਜੇ ਕੌਮ ਦੀ ਨੁਮਾਇੰਦਗੀ ਕਰਦਾ ਹਾਂ, ਜੋਗਿੰਦਰ ਸਿੰਘ ਪੜ੍ਹਿਆ ਲਿਖਿਆ, ਪੜ੍ਹ ਕੇ ਸਭ ਕੁਝ ਆਪਣੀ ਕੌਮ ਦੀ ਨੁਮਾਇੰਦਗੀ ਕਰਦਾ ਹੈ, ਤੇ ਮੈਂ ਸਾਡੇ ਤੇ ਪਈ ਬੋਲਾਂ। ਬੂਟਾ ਸਿੰਘ ਦੀ ਬੇਇੱਜ਼ਤੀ ਵਾਪਸ ਕਰ ਸਕਦਾ ਹੈ? ਆਪਣੇ ਪਿਓ ਨੂੰ, ਆਪਣੀ ਮਾਂ ਨੂੰ, ਆਪਣੀ ਭੈਣ ਨੂੰ ਕੋਈ ਅਪਸ਼ਬਦ ਕਹਿ ਸਕਦਾ ਜਿਹੜਾ ਉਹਨਾਂ ਨੂੰ ਪਤਾ ਲੱਗੇ, ਹਾਰਟ ਹੋਵੇ? ਹੁਣ ਕਹਿੰਦਾ ਮੈਂ ਸਿਰ ਤੇ ਬਹਾਉਣਾ, ਹੁਣ ਜੁੱਤੀਆਂ ਮਾਰਦਾ, ਦੁਬਾਰਾ ਮਾਰਦਾ ਜੁੱਤੀਆਂ। ਅਸੀਂ ਨਹੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ, ਮੇਰੀ ਕੌਮ ਨਹੀਂ ਬਰਦਾਸ਼ਤ ਕਰਦੀ ਬੇਟਾ।